ਕੀ ਨਾਂ ਤਾਏ ਤੁਹਾਡਾ?
ਰਹਿਮਤੁੱਲਾ।
ਹਾਜੀ ਰਹਿਮਤੁੱਲਾ ਗੁੱਜਰ।
ਜੀ ਹਾਂ।
ਉੱਚਾ ਬੋਲੀ।
ਹਾਜੀ ਰਹਿਮਤੁੱਲਾ ਗੁੱਜਰ।
ਗੁੱਜਰ। ਤੇ ਤਾਏ, ਕਿਹੜਾ ਪਿੰਡ ਸੀ ਇੰਡੀਆ ਵਿੱਚ?
Fatehpur Tapprian.
ਤੇ ਕਿੰਨੇ ਘਰ ਸੀ ਗੁੱਜਰਾਂ ਦੇ?
60 ਘਰ ਸੀ।
ਤੇ ਸਰਦਾਰਾਂ ਦੇ?
ਸਰਦਾਰ ਕੋਈ ਨਹੀਂ ਹੁੰਦਾ।
ਹਿੰਦੂ?
ਸਿੱਖਾਂ ਲਵਾਣਾ ਤਿੰਨ ਘਰ ਸੀ।
ਹਿੰਦੂਆਂ ਦੇ ਤਿੰਨ ਘਰ ਸੀ?
ਹਾਂ।
ਤੇ ਨਾਲ ਤਾਏ, ਕਿਹੜਾ ਕਿਹੜਾ ਪਿੰਡ ਸੀ?
ਮੀਆਂਪੁਰ, ਬਿੰਦਰਖ, ਮੀਆਂਪੁਰ, ਬਿੰਦਰਖ।
ਉੱਚਾ ਥੋੜਾ।
ਬਿੰਦਰਖ, ਮੀਆਂਪੁਰ।
ਹਾਂ।
ਮੀਆਂਪੁਰ, ਬਿੰਦਰਖ, ਖਿਜ਼ਰਾਬਾਦ।
ਜ਼ਿਲ੍ਹਾ ਕਿਹੜਾ ਹੈ?
ਅੰਬਾਲਾ।
ਤਹਿਸੀਲ?
ਰੋਪੜ ਨਾ, ਖੈੜ।
ਖੈੜ। ਅੱਛਾ, ਤੇ ਕਿਸ ਤਰ੍ਹਾਂ ਹਿੰਦੂਆਂ ਨਾਲ ਸਲੂਕ ਨਾਲ ਰਹਿੰਦੇ ਸੀ ਤਾਏ ਤੁਸੀਂ?
ਬੜੇ ਮੌਜ ਵਾ, ਕੋਈ ਗੱਲ ਹੀ ਨਹੀਂ ਹੈ।
ਅੱਛਾ, ਤੇ ਕਿੱਡਾ ਪਿੰਡ ਸੀ? ਕਾਫੀ ਵੱਡਾ, ਛੋਟਾ?
ਕਾਫੀ ਛੋਟਾ ਹੀ ਪਿੰਡ ਆ, 60 ਘਰ ਦੇ ਸਾਰੇ, 60 ਘਰ।
ਤੇ ਕਿੰਨੀ ਉਮਰ ਸੀ ਤਾਏ ਤੇਰੀ ਉਦੋਂ?
ਚਲੋ ਹੋਣੇ ਮੇਰੇ ਕੋਲ 12 14 ਸਾਲ, 12 ਸਾਲ ਹੋਏ, 10 ਸਾਲ ਹੋਏ, ਇੰਨੀ ਹੋਣੀ, 12 ਕੁ ਸਾਲ ਹੋਣੀ।
ਅੱਛਾ, ਤੇ ਤਾਏ ਬੇਲੀ ਵੀ ਆਏ ਉੱਥੇ, ਨਹੀਂ?
ਹੈਂ?
ਬੇਲੀ ਹੈਗੇ ਸੀ ਤੁਹਾਡੇ?
ਆਹੋ।
ਹਿੰਦੂਆਂ ਦੇ?
ਆਹੋ, ਲਵਾਣੇ, ਘੁੰਮਣ, ਕਰਤਾਰਾ, ਆਪਣਾ ਕਿਸੇ ਦਵਾਰਕਾ, ਇਹ ਜਿਹੇ ਨਾਂ ਇਹਨਾਂ ਦੇ।
ਕੀ ਨਾਂ ਸੀ ਉਹਨਾਂ ਦੇ?
ਫੰਮਣ, ਹੁਣ ਬਿਮਰ, ਦਵਾਰਕਾ, ਇੰਦਰ। ਹੁਣ ਉਹ ਤਾਂ ਮਰ ਗਿਆ, ਪਿੱਛੇ ਬੰਦੇ ਨੇ ਫੰਮਣ ਹੈਗਾ ਕੀ ਮੈਂ ਦੱਸਦਾ, ਹੁਣ ਫੰਮਣ ਹੈ।
ਅੱਛਾ, ਤੇ ਸਲੂਕ ਨਾਲ ਤੁਸੀਂ ਰਹਿੰਦੇ ਹੈ?
ਬਹੁਤ ਸ਼ੁਕਰ ਹੈ, ਕੋਈ ਲੜਾਈ ਝਗੜਾ ਨਹੀਂ ਹੁੰਦਾ।
ਲੜਾਈ ਝਗੜਾ ਕੋਈ ਨਹੀਂ?
ਨਾ, ਬਿਲਕੁਲ ਨਹੀਂ।
ਅੱਛਾ।
ਠੀਕ ਭਰਾ ਹੁੰਦੇ ਆ ਰਹਿੰਦੇ।
ਅੱਛਾ ਅੱਛਾ, ਤੇ ਸਕੂਲ ਵੀ ਗਏ ਤੁਸੀਂ, ਨਹੀਂ ਉੱਥੇ?
ਨਹੀਂ।
ਨਹੀਂ। ਤੇ ਕੀ ਕਰਦੇ ਹੁੰਦੇ ਸੀ ਉਦੋਂ?
ਜ਼ਿਮੀਂਦਾਰਾ, ਬੱਕਰੀਆਂ ਚਾਰਨੀਆਂ, ਜ਼ਿਮੀਂਦਾਰਾ ਕਰਦਾ, ਡੰਗਰ, ਬੱਕਰੀਆਂ।
ਅੱਛਾ, ਤੇ ਆਪਣੇ ਸਾਰੇ ਸਲੂਕ ਨਾਲ ਰਹਿੰਦੇ ਹੈ?
ਮੈਂ ਕਿਹਾ ਬੜੇ ਲਾਗ ਲਾਗ ਦੇ ਪਿੰਡਾਂ ਮਾ ਵੀ।
ਤੇ ਤਾਏ, ਤੁਹਾਡੇ ਵਾਲਦ ਦਾ ਕੀ ਨਾਂ ਹੈ?
ਇਮਾਮ ਬਖਸ਼।
ਇਮਾਮ ਬਖਸ਼।
ਜੀ ਹਾਂ।
ਅੱਛਾ, ਰਕਬਾ ਕਿੰਨਾ ਹੈ ਤਾਏ ਤੁਹਾਡਾ?
ਸਾਡਾ ਕੱਲੇ ਦਾ?
ਤੁਹਾਡੇ ਸਾਰੇ ਪਿੰਡ ਦਾ ਕਿੰਨਾ ਰਕਬਾ?
ਇਹ ਨਹੀਂ ਪਤਾ ਹੋਣਾ, ਦੇਖ ਤੈਨੂੰ ਪਤਾ ਵੀ 2, 4, 5 ਹਜ਼ਾਰ।
ਅੱਛਾ, ਤੇ ਤਾਏ ਸੁਣਿਆ ਹਿੰਦੂ ਤੁਹਾਡੇ ਨਾਲ ਪਿਆਰ ਬੜਾ ਕਰਦੇ ਹੁੰਦੇ ਸੀ।
ਬੜਾ ਪਿਆਰ, ਬਹੁਤ ਪਿਆਰ।
ਤੁਸੀਂ ਵੀ ਕਰਦੇ ਸੀ?
ਅਸੀਂ ਜ਼ਿਮੀਂਦਾਰਾ ਕਰਦੇ ਨੇ। ਜੋਗਾ ਰੱਖੀਆਂ ਨੇ ਫਸਟ ਕਲਾਸ ਗੱਡੇ।
ਡੰਗਰ ਡੋਗਰ ਕਿੰਨੇ ਤਾਏ ਤੁਹਾਡੇ?
ਡੰਗਰ ਸਾਡੇ 5, 10 ਹਰੇਕ ਬਾਰੇ ਪੰਜ ਸੱਤ, ਹਰ ਕਿਸਮ ਦਾ।
ਹਰ ਕਿਸਮ ਦਾ ਡੰਗਰ?
ਹਰ ਕਿਸਮ ਦਾ, ਗਾਇਆਂ ਵੀ, ਬੱਕਰੀਆਂ ਵੀ, ਮੈਸਾਂ ਵੀ, ਊਂਠ ਵੀ, ਘੋੜੀਆਂ ਵੀ।
ਅੱਛਾ, ਊਂਠ ਵੀ ਰੱਖੇ ਹੁੰਦੇ ਸੀ?
ਹਾਂ, ਊਠ ਵੀ।
ਤੇ ਰਕਬਾ ਕਿੰਨਾ ਏ ਤਾਏ, ਟੋਟਲ ਪਿੰਡ ਦੀ ਜ਼ਮੀਨ ਕਿੰਨੀ?
ਇਹ ਨਹੀਂ ਪਤਾ ਕਿੰਨੀ ਹੈ ਪਿੰਡ ਦੀ ਜ਼ਮੀਨ। ਲੱਖ ਵਿਘੇ ਦਾ ਹੋਣੀ ਹੈ, 2 ਲੱਖ, 2 ਲੱਖ ਵਿਘੇ ਹੋਣੀ ਹੈ।
ਤੇ ਚੜ੍ਹਦੇ ਪਾਸੇ ਰਹਿੰਦੇ ਸੀ, ਲਹਿੰਦੇ ਪਾਸੇ?
ਚੜ੍ਹਦੇ ਪਾਸੇ।
ਚੜ੍ਹਦੇ ਪਾਸੇ। ਤੇ ਤੁਹਾਡੇ ਸਾਰੇ ਗੁੱਜਰਾਂ ਦੇ ਇਕੱਠੇ ਘਰ ਸੀ ਜਾਂ ਵੱਖਰੇ ਵੱਖਰੇ?
ਇਕੱਠੇ ਹੀ, ਇੱਕੋ ਹੀ ਹੋਰ। ਸਾਡੇ ਵਿੱਚ ਕਿਸੇ ਹੋਰ ਦਾ ਘਰ ਨਹੀਂ ਰਿਹਾ। ਇਹ ਵਾਲੇ ਵੱਖਰੇ ਨੇ, ਇੱਕ ਲੋਟਾ ਪਿੰਡ ਹੈ।
ਅੱਛਾ ਜੀ। ਤੇ ਤੁਸੀਂ ਸਕੂਲ ਨਹੀਂ ਜਾਂਦੇ ਰਹੇ?
ਨਾ, ਨਾ, ਗਏ ਪਹਿਲੀ ਜਮਾਤ ਜਿਹੜੇ ਹਟ ਗਏ। ਹੈਂ? ਕੋਈ ਕੁਰਾਨ ਸ਼ਰੀਫ ਪੜ੍ਹਿਆ ਮਾੜਾ ਮੋਟਾ। ਅੱਛਾ। ਉਹ ਵੀ ਮਾੜਾ ਮੋਟਾ।
ਸਕੂਲ ਨਹੀਂ?
ਨਾ, ਸਕੂਲ ਕੋਈ ਨਹੀਂ।
ਅੱਛਾ, ਉਸ ਜ਼ਮਾਨੇ ਬੜਾ ਸਲੂਕ ਸੀ, ਹੈਂ?
ਮੈਂ ਕਿਹਾ ਖਿਜ਼ਰਾਬਾਦ 2000 ਘਰ ਦਾ ਤਿੰਨ, ਉੱਥੇ ਸਕੂਲ ਨਹੀਂ ਹੈਗਾ।
ਖਿਜ਼ਰਾਬਾਦ ਕਿੰਨੀ ਦੂਰ ਸੀ ਤੁਹਾਡੇ ਤੋਂ?
1 ਮੀਲ।
1 ਮੀਲ?
1 ਮੀਲ। ਸਾਡੀ ਪੈਲੀ ਖਿਜ਼ਰਾਬਾਦ ਵਾਲੀ ਸਾਰੀ।
ਸਾਰੀ? ਤੁਹਾਡੇ ਆਪਣੇ ਕਿੰਨੇ ਵਿਘੇ?
ਆਪਣੇ 25 ਵਿਘੇ।
ਕਿੰਨੇ?
25, 25।
25 ਏਕੜ ਤੇ ਵਿਘੇ?
ਵਿਘੇ। 12 ਏਕੜ।
ਤਾਂ ਨੂੰ ਵੇਖੀ ਤਾਂ।
ਹੈਂ?
ਅੱਛਾ, ਤੇ ਫੇਰ ਤਾਏ ਕਿਵੇਂ ਤੁਸੀਂ ਆਏ ਇੱਧਰ?
ਕੱਢੇ ਸਿੱਖਾਂ ਨੇ ਰਾਤ ਨੂੰ, ਉਹ ਵੜ ਤੇ ਉਹ ਆ ਗਏ।
ਕਹਿੰਦੇ ਬੜਾ ਜ਼ੁਲਮ ਹੋਇਆ ਹੈ।
ਵੱਢੇ ਬਹੁਤ ਹੈ। 14 ਬੰਦੇ ਸਾਡੇ ਵੱਢੇ 1 ਲੱਖ।